ਗੁਰਮੇਜ ਸਿੰਘ।
ਕਿਹੜਾ ਪਿੰਡ ਆ?
ਦਰਗਾਹਬਾਦ।
ਤੇ ਕੀ ਗੱਲ ਹੋਈ ਆ?
ਅੰਦਰੋਂ ਵਾਣ ਕੇ ਮੈਂ ਗੁਰਦੀਪ ਸਾਥੀ ਪਿਆ ਮੇਰੇ। ਮੈਂ ਕਾਂਗਰਸ ਪਾਰਟੀ ਦਾ।
ਕਾਂਗਰਸ ਪਾਰਟੀ ਦਾ। ਅੱਛਾ, ਕੀ ਹੋਇਆ ਕੀ ਜੀ? ਗੱਲ ਕੀ ਹੋਈ?
ਅੰਦਰ ਦਸ ਰੁਪਏ ਮੈਨੂੰ ਅੰਦਰੋਂ ਖਿੱਚ ਕੇ ਲੈ ਗਏ ਆ।
ਅੱਛਾ, ਕੌਣ ਖਿੱਚ ਕੇ ਲੈ ਗਿਆ?
ਗੁਰਦੀਪ ਸਿੰਘ ਹੋਣੀ।
ਹੋਰ ਕੌਣ ਕੌਣ ਕੌਣ?
ਉੱਥੇ ਕਿੰਨੇ ਬੰਦੇ ਆ ਯਾਰ?
ਉਹ ਇੱਧਰ ਉਹ ਇੱਧਰ ਦੱਸੋ ਤੁਸੀਂ ਕੀ ਹੋਇਆ ਵਾ? ਭਾਜੀ ਰਹਿਣ ਦਿਓ, ਗੱਲ ਕਰ ਲੈਂਦੇ।
ਹਾਂਜੀ ਹਾਂਜੀ। ਯਾਰ ਉੱਥੇ ਅੰਦਰ ਗੁੰਡਾਗਰਦੀ ਹੋਣ ਡਈ ਆ। ਹਾਂ, ਮੇਰੇ ਸਾਰੇ ਵਾਲ ਪੁੱਟ ਦਿੱਤੇ ਉਹਨਾਂ ਨੇ। ਨਾ ਕਾਗਜ਼ ਕਾਗਜ਼ ਵੀ ਖੋਹ ਕੇ ਲੈ ਗਏ ਮੇਰੇ।
ਕਾਗਜ਼ ਖੋਹ ਕੇ ਲੈ ਗਏ?
ਕਾਗਜ਼ ਵੀ ਖੋਹ ਕੇ, ਪੱਗ ਵੀ ਖੋਹ ਕੇ ਲੈ ਗਏ ਨੇ ਜੀ।
ਨਿਕਲੇਗਾ ਤਾਂ ਸਹੀ ਬਾਹਰ, ਬਾਹਰ ਨਿਕਲੇਗਾ ਤਾਂ ਸਹੀ।
ਇਧਰ ਬਚਾ ਲਓ, ਕਿੰਨਾ ਚਿਰ ਬਚਾ ਲੋਗੇ? ਰਹਿ ਗਏ ਛੇ ਮਹੀਨੇ, ਬਚਾ ਲਓ ਇਹਨਾਂ ਨੂੰ, ਕਿੰਨਾ ਚਿਰ ਬਚਾਇਆ ਜਾਂਦਾ?
ਖੋਲੋ ਦੋ ਮਿੰਟ ਰੱਸੀ ਹੁੰਦੇ ਨਜ਼ਰ ਆ ਰਹੇ ਨੇ। ਇਹ ਦਸੀਆਂ ਨੂੰ ਕਿਤੇ ਭੁਲੇਖੇ ਜਾਣਾ ਰਹੀ ਤੂੰ।
ਕਿਰਾਏ ਨਾ ਤੂੰ ਦੋ ਤਿੰਨ ਸੌ ਪੈਂਤੀ
ਸਾਡੇ ਹੱਥੀ ਪਏ ਪੱਗ ਲਾ ਕੇ ਲਿਆ ਗਿਆ ਮੁੰਡਾ।
ਕਾਗਜ਼ ਸ਼ਾਂਤਮਈ ਨਾਲ ਕਾਗਜ਼ ਭਰਨ ਦੇ ਬੰਦੇ ਸਾਡੇ, ਇਹਨੇ ਅੰਦਰ ਆ ਕੇ ਬਦਮਾਸ਼ੀ ਕੀਤੀ ਉਹਨਾਂ ਨਾਲ। ਇਹਨੇ ਬੰਦਾ ਬੰਦਿਆਂ ਦੀਆਂ ਪੱਗਾਂ ਲਈਆਂ, ਆਰਾਮ ਨਾਲ ਉੱਥੇ ਕਾਗਜ਼ ਭਰ ਰਹੇ ਨੇ।
ਤੁਸੀਂ ਜਦੋਂ ਅੰਦਰ ਆਏ ਉਦੋਂ ਵੀ ਤਲਖੀ ਤੁਹਾਡੀ ਹੋਈ?
ਨਾ, ਮੈਨੂੰ ਇਹਨੇ ਰੋਕਿਆ, ਡੀਐਸਪੀ ਜਿਹੜਾ ਖਲੋਤਾ ਸਾਹਮਣੇ, ਇਹਨੇ ਕਿ ਅੰਦਰ ਕੋਈ ਨਹੀਂ ਬੰਦਾ ਜਾਊਗਾ। ਨਹੀਂ, ਮੇਰੇ ਨਾਲ ਤੇ ਨਹੀਂ ਹੱਥੋਂ ਪਾਈ ਹੋਈ, ਸਾਡੇ ਬੰਦੇ ਦੀ ਪੱਗ ਵੀ ਲਾਈ ਚੰਗੇ ਭਲੇ ਬੰਦਿਆਂ ਦੀ।
ਤਾਂ ਆ ਉਮੀਦਵਾਰ ਨੇ।
ਮੈਂ ਚੇਅਰਮੈਨ ਲਾਡੀ ਸਰਾਵਾਂ ਜੀ। ਅਸੀਂ ਜਨਾਬ ਕਾਗਜ਼ ਅ, ਅੰਦਰੋਂ ਵਾਪਸ ਆਉਂਦੇ, ਬਾਹਰ ਆਉਂਦੇ ਜੀ, ਬਾਹਰ ਆਉਂਦੇ ਢਾਹ ਕੇ ਪੱਗਾਂ ਪੁੱਗਾਂ ਲਾ ਤੇ ਕੋਈ ਗੱਲ ਹੀ ਆ? ਜੇ ਵੇਖਣਾ ਤਾਂ ਬਾਹਰ ਵੇਖ ਲੈਣ ਸਾਡੇ ਨਾਲ, ਇਹ ਕੋਈ ਕਰਤੂਤ ਥੋੜੀ ਹੈ।
ਬਾਹਰ ਵੇਖਣਾ ਫੇਰ ਪਤਾ ਲੱਗ ਜੂ ਕੀ ਕਰਦੇ ਆ।
ਜਦੋਂ ਅਸੀਂ ਕਾਗਜ਼ ਦਾਖਲ ਕਰਾ ਕੇ ਬਾਹਰ ਆਏ ਆ, ਉਦੋਂ ਸਾਡੇ ਗੱਲ ਪਏ ਆ। ਉਹ ਪੱਡਾਂ ਦੇ।
ਕੀ ਹੋਇਆ ਕੀ?
ਰੇਸ਼ਮ ਪੱਡਾ।
ਪਗੜੀ ਕਿੱਥੇ ਤੁਹਾਡੀ?
ਪਗੜੀ ਲਾ ਕੇ ਖਿੱਚ ਕੇ ਲੈ ਗਿਆ, ਮੈਂ ਖਲੋਤਾ ਮਗਰ ਪ- ਪਗੜੀ ਲਾ ਕੇ। ਇੱਧਰ ਆਓ ਸਾਰੇ, ਇੱਧਰ ਆ ਜਾਓ, ਇੱਧਰ ਆਓ ਸਾਰੇ, ਇੱਧਰ ਆ ਜਾਓ, ਇੱਧਰ।
ਮੈਂ ਨਹੀਂਗਾ ਬਾਹਰ ਜਾਣਾ, ਜਿਹਦੇ ਕੋਲ ਜ਼ੋਰ ਲਾਉਣਾ ਲਾਓ ਹੁਣ। ਕੋਈ ਨਹੀਂ, ਸਰਕਾਰ ਸਾਡੀ ਵੀ ਆਉਣੀ ਹੁੰਦੀ ਹੈ ਕਦੀ, ਕੋਈ ਗੱਲ ਨਹੀਂ। ਅੱਜ ਆਪਾਂ ਬਣੇ ਫਿਰੇ ਦੇ ਨਾ ਕਿਸੇ ਦੇ, ਕੋਈ ਨਹੀਂ।